Sher-e-Punjab ਦੇ ਨਾਮ ਨਾਲ ਮਸ਼ਹੂਰ Maharaja Ranjit Singh ਪਹਿਲੇ ਰਾਜਾ ਸਨ ਜਿਨ੍ਹਾਂ ਨੇ ਨਾ ਸਿਰਫ ਪੰਜਾਬ ਨੂੰ ਇੱਕ ਕੀਤਾ, ਸਗੋਂ ਆਪਣੇ ਜੀਵਨ ਕਾਲ ਦੌਰਾਨ ਅੰਗਰੇਜ਼ਾਂ ਨੂੰ ਆਪਣੇ ਸਾਮਰਾਜ ਦੇ ਨੇੜੇ ਵੀ ਨਹੀਂ ਆਉਣ ਦਿੱਤਾ। ਰਣਜੀਤ ਸਿੰਘ ਹਜ਼ਾਰ ਸਾਲ 'ਚ ਪਹਿਲੇ ਭਾਰਤੀ ਸਨ ਜਿਨ੍ਹਾਂ ਨੇ ਹਮਲੇ ਦੀ ਲਹਿਰ ਨੂੰ ਭਾਰਤ ਦੇ ਰਵਾਇਤੀ ਜੇਤੂਆਂ ਪਸ਼ਤੂਨਾਂ ਅਫਗਾਨਾਂ ਦੇ ਵਤਨ ਵੱਲ ਮੋੜ ਦਿੱਤਾ। ਉਹਨਾਂ ਦਾ ਰਾਜ ਉੱਤਰ ਪੱਛਮ 'ਚ ਖੈਬਰ ਦਰੇ ਤੋਂ ਲੈ ਕੇ ਪੂਰਬ 'ਚ ਸਤਲੁਜ ਦਰਿਆ ਤੱਕ ਅਤੇ ਭਾਰਤੀ ਉਪ ਮਹਾਦੀਪ ਦੀ ਉੱਤਰੀ ਸਰਹੱਦ ਤੇ ਕਸ਼ਮੀਰ ਖੇਤਰ ਤੋਂ ਲੈ ਕੇ ਦੱਖਣ 'ਚ ਥਾਰ ਮਾਰੂਥਲ ਤੱਕ ਫੈਲਿਆ ਹੋਇਆ ਸੀ। ਭਾਵੇਂ ਰਣਜੀਤ ਸਿੰਘ ਅਨਪੜ੍ਹ ਸੀ, ਪਰ ਉਹ ਲੋਕਾਂ ਅਤੇ ਘਟਨਾਵਾਂ ਦਾ ਇੱਕ ਚਲਾਕ ਜੱਜ ਸੀ, ਧਾਰਮਿਕ ਕੱਟੜਤਾ ਤੋਂ ਮੁਕਤ ਸੀ ਅਤੇ ਆਪਣੇ ਵਿਰੋਧੀਆਂ ਨਾਲ ਨਰਮੀ ਨਾਲ ਪੇਸ਼ ਆਉਂਦਾ ਸੀ। ਰਣਜੀਤ ਸਿੰਘ ਦਾ ਜਨਮ ਤੇਰਾਂ ਨਵੰਬਰ ਸਤਾਰਾਂ ਸੌ ਅੱਸੀ ਨੂੰ ਗੁਜਰਾਂਵਾਲਾ, ਹੁਣ ਜੋ ਪਾਕਿਸਤਾਨ 'ਚ ਸਥਿਤ ਹੈ, ਉੱਥੇ ਇੱਕ ਜੱਟ ਸਿੱਖ ਪਰਿਵਾਰ 'ਚ ਮਹਾਰਾਜਾ ਮਹਾਂ ਸਿੰਘ ਦੇ ਇਕਲੌਤੇ ਪੁੱਤਰ ਵਜੋਂ ਹੋਇਆ। ਉਹਨਾਂ ਦਿਨਾਂ 'ਚ ਪੰਜਾਬ 'ਤੇ ਸਿੱਖਾਂ ਅਤੇ ਅਫਗਾਨਾਂ ਦਾ ਰਾਜ ਸੀ, ਜਿਨ੍ਹਾਂ ਨੇ ਪੂਰੇ ਖੇਤਰ ਨੂੰ ਕਈ ਮਿਸਲਾਂ 'ਚ ਵੰਡ ਦਿੱਤਾ ਸੀ। ਰਣਜੀਤ ਸਿੰਘ ਦੇ ਪਿਤਾ ਮਹਾਂ ਸਿੰਘ ਸ਼ੁਕਰਚੱਕੀਆ ਮਿਸਲ ਦੇ ਕਮਾਂਡਰ ਸਨ, ਜਿਸ ਦਾ ਮੁੱਖ ਦਫ਼ਤਰ ਪੱਛਮੀ ਪੰਜਾਬ ਦੇ ਗੁਜਰਾਂਵਾਲਾ ਸਥਿਤ ਸੀ। Maharaja Ranjit Singh ਛੋਟੀ ਉਮਰ 'ਚ ਹੀ ਚੇਚਕ ਕਾਰਨ ਇੱਕ ਅੱਖ ਦੀ ਰੋਸ਼ਨੀ ਗੁਆ ਬੈਠਾ ਸੀ। ਸਤਾਰਾਂ ਸੌ ਬਾਨਵੇਂ 'ਚ ਜਦੋਂ ਉਹ ਸਿਰਫ ਬਾਰਾਂ ਸਾਲ ਦੇ ਸਨ, ਉਹਨਾਂ ਦੇ ਪਿਤਾ ਦੀ ਮੌਤ ਹੋ ਗਈ ਅਤੇ ਰਾਜ ਦਾ ਸਾਰਾ ਭਾਰ ਉਹਨਾਂ ਦੇ ਮੋਢਿਆਂ 'ਤੇ ਆ ਗਿਆ। ਰਣਜੀਤ ਸਿੰਘ ਨੇ ਬਾਰਾਂ ਅਪ੍ਰੈਲ ਅਠਾਰਾਂ ਸੌ ਇੱਕ ਨੂੰ ਮਹਾਰਾਜਾ ਦਾ ਖਿਤਾਬ ਸੰਭਾਲਿਆ। ਉਹਨਾਂ ਨੇ ਲਾਹੌਰ ਨੂੰ ਆਪਣੀ ਰਾਜਧਾਨੀ ਬਣਾਇਆ ਅਤੇ ਅਠਾਰਾਂ ਸੌ ਦੋ 'ਚ ਅੰਮ੍ਰਿਤਸਰ ਵੱਲ ਚੱਲ ਪਏ। ਪੰਦਰਾਂ ਸਾਲ ਦੀ ਉਮਰ 'ਚ ਉਹਨਾਂ ਨੇ ਕਨ੍ਹਈਆ ਦੇ ਸਰਦਾਰ ਦੀ ਧੀ ਨਾਲ ਵਿਆਹ ਕੀਤਾ। ਰਣਜੀਤ ਸਿੰਘ ਇੱਕ ਛੋਟੇ ਕੱਦ ਵਾਲਾ ਅਤੇ ਕਾਲੀ ਚਮੜੀ ਵਾਲਾ ਵਿਅਕਤੀ ਸੀ, ਜਿਸ 'ਚ ਕਿ ਫੌਜੀ ਲੀਡਰਸ਼ਿਪ ਦੇ ਗੁਣ ਸਨ। ਜਿੰਨਾ ਚਿਰ ਹੁਸ਼ਿਆਰ ਰਣਜੀਤ ਸਿੰਘ ਜਿੰਦਾ ਸੀ, ਸਾਰੀਆਂ ਮਿਸਲਾਂ ਨੂੰ ਦਬਾ ਕੇ ਰੱਖਿਆ ਗਿਆ। Maharaja Ranjit Singh ਨੇ ਅਫਗਾਨਾਂ ਵਿਰੁੱਧ ਕਈ ਲੜਾਈਆਂ ਲੜੀਆਂ ਅਤੇ ਉਹਨਾਂ ਨੂੰ ਪੱਛਮੀ ਪੰਜਾਬ ਵੱਲ ਭਜਾ ਦਿੱਤਾ ਅਤੇ ਪਿਸ਼ਾਵਰ ਸਮੇਤ ਪਸ਼ਤੂਨ ਖੇਤਰ 'ਚ ਆਪਣਾ ਕੰਟਰੋਲ ਕਰ ਲਿਆ ਤੇ ਆਪਣਾ ਕਬਜ਼ਾ ਕਰ ਲਿਆ। ਇਹ ਪਹਿਲਾ ਮੌਕਾ ਸੀ ਜਦੋਂ ਪਸ਼ਤੂਨਾਂ ਤੇ ਕਿਸੇ ਗੈਰ ਮੁਸਲਮਾਨ ਦਾ ਰਾਜ ਸੀ। ਫਿਰ ਉਸਨੇ ਪਿਸ਼ਾਵਰ, ਜੰਮੂ ਕਸ਼ਮੀਰ ਅਤੇ ਅਨੰਦਪੁਰ ਸਾਹਿਬ ਦਾ ਕੰਟਰੋਲ ਆਪਣੇ ਕਬਜ਼ੇ 'ਚ ਲੈ ਲਿਆ। ਉਸਨੇ ਗੁਰੂਆਂ ਦੇ ਨਾਮ ਤੇ ਸਿੱਕੇ ਜਾਰੀ ਕੀਤੇ, ਜੋ ਕਿ ਸਿੱਖ ਆਗੂਆਂ ਦੀ ਸਤਿਕਾਰਤ ਕਤਾਰ ਸੀ। ਇੱਕ ਸਾਲ ਬਾਅਦ ਉਸਨੇ ਪਵਿੱਤਰ ਸ਼ਹਿਰ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਵੀ ਕਬਜ਼ਾ ਕਰ ਲਿਆ, ਜੋ ਕਿ ਉੱਤਰੀ ਭਾਰਤ ਦਾ ਸਭ ਤੋਂ ਮਹੱਤਵਪੂਰਨ ਵਪਾਰਕ ਕੇਂਦਰ ਸੀ। ਇਸ ਤੋਂ ਬਾਅਦ ਉਸਨੇ ਪੰਜਾਬ 'ਚ ਫੈਲੀਆਂ ਛੋਟੀਆਂ ਸਿੱਖ ਅਤੇ ਪਸ਼ਤੂਨ ਰਿਆਸਤਾਂ ਨੂੰ ਆਪਣੇ ਅਧੀਨ ਕਰਨਾ ਸ਼ੁਰੂ ਕਰ ਦਿੱਤਾ। ਉਸ ਦੀ ਸਰਪ੍ਰਸਤੀ ਹੇਠ ਪੰਜਾਬ ਹੁਣ ਇੱਕ ਬਹੁਤ ਹੀ ਸ਼ਕਤੀਸ਼ਾਲੀ ਸੂਬਾ ਸੀ। ਉਸ ਦੀ ਸ਼ਕਤੀਸ਼ਾਲੀ ਫੌਜ ਨੇ ਅੰਗਰੇਜ਼ਾਂ ਨੂੰ ਲੰਮੇ ਸਮੇਂ ਤੱਕ ਪੰਜਾਬ ਤੇ ਕਬਜ਼ਾ ਕਰਨ ਤੋਂ ਰੋਕਿਆ। ਇੱਕ ਸਮਾਂ ਸੀ ਜਦੋਂ ਪੰਜਾਬ ਇਕਲੌਤਾ ਸੂਬਾ ਸੀ ਜਿਸ ਤੇ ਅੰਗਰੇਜ਼ਾਂ ਦਾ ਕਬਜ਼ਾ ਨਹੀਂ ਹੋਇਆ ਸੀ।
Maharaja Ranjit Singh ਖੁਦ ਅਨਪੜ੍ਹ ਸਨ, ਪਰ ਉਹਨਾਂ ਨੇ ਆਪਣੇ ਰਾਜ 'ਚ ਸਿੱਖਿਆ ਅਤੇ ਕਲਾ ਨੂੰ ਉਤਸ਼ਾਹਿਤ ਕੀਤਾ। ਉਹਨਾਂ ਨੇ ਪੰਜਾਬ 'ਚ ਕਾਨੂੰਨ ਵਿਵਸਥਾ ਸਥਾਪਿਤ ਕੀਤੀ ਅਤੇ ਕਦੇ ਵੀ ਕਿਸੇ ਨੂੰ ਵੀ ਮੌਤ ਦੀ ਸਜ਼ਾ ਨਹੀਂ ਦਿੱਤੀ ਗਈ। ਉਹਨਾਂ ਨੇ ਜਨਤਾ ਤੇ ਲਗਾਏ ਜਾਂਦੇ ਜਜ਼ੀਆ ਟੈਕਸ ਦੇ ਉੱਤੇ ਵੀ ਪਾਬੰਦੀ ਲਗਾ ਦਿੱਤੀ। ਉਹਨਾਂ ਨੇ ਅੰਮ੍ਰਿਤਸਰ ਦੇ ਹਰਿਮੰਦਰ ਸਾਹਿਬ ਨੂੰ ਸੰਗਮਰਮਰ ਅਤੇ ਸੋਨੇ ਦੀ ਪਰਤ ਨਾਲ ਢੱਕ ਦਿੱਤਾ। ਉਦੋਂ ਤੋਂ ਇਸ ਨੂੰ ਸੁਨਹਿਰੀ ਮੰਦਰ ਵਜੋਂ ਜਾਣਿਆ ਜਾਣ ਲੱਗਾ। ਉਹ ਮੰਦਰਾਂ ਨੂੰ ਵੀ ਸੋਨਾ ਦਾਨ ਕਰਨ ਲਈ ਮਸ਼ਹੂਰ ਸਨ। ਉਹਨਾਂ ਨੇ ਕਾਸ਼ੀ ਵਿਸ਼ਵਨਾਥ ਮੰਦਰ ਨੂੰ ਇੱਕ ਟਨ ਸੋਨਾ ਦਾਨ ਕੀਤਾ ਸੀ। ਅਠਾਰਾਂ ਸੌ ਪੈਂਤੀ 'ਚ Maharaja Ranjit Singh ਨੇ ਕਾਸ਼ੀ ਵਿਸ਼ਵਨਾਥ ਮੰਦਰ ਦੇ ਉੱਪਰਲੇ ਹਿੱਸੇ ਤੇ ਸੋਨੇ ਦਾ ਪੱਤਰਾ ਜੜਵਾਇਆ ਸੀ। ਕਾਂਗੜਾ ਦੇ ਰਾਜਾ ਸੰਸਾਰ ਚੰਦ ਦੀ ਮਦਦ ਲਈ ਲੈਸਰ ਹਿਮਾਲਿਆ ਗਏ ਅਤੇ ਅੱਗੇ ਵੱਧ ਰਹੀ ਗੁਰਖਾ ਫੌਜ ਨੂੰ ਹਰਾਉਣ ਤੋਂ ਬਾਅਦ ਕਾਂਗੜਾ ਤੇ ਕਬਜ਼ਾ ਕਰ ਲਿਆ। ਅਠਾਰਾਂ ਸੌ ਬਾਰਾਂ 'ਚ Maharaja Ranjit Singh ਦਾ ਪੰਜਾਬ ਉੱਤੇ ਪੂਰਨ ਰਾਜ ਸੀ। ਉਹਨਾਂ ਨੇ ਦਸ ਸਾਲਾਂ 'ਚ ਮੁਲਤਾਨ, ਪਿਸ਼ਾਵਰ, ਕਸ਼ਮੀਰ ਤੱਕ ਆਪਣਾ ਰਾਜ ਵਧਾ ਲਿਆ। ਰਣਜੀਤ ਸਿੰਘ ਦੀਆਂ ਸਾਰੀਆਂ ਜਿੱਤਾਂ ਸਿੱਖਾਂ, ਮੁਸਲਮਾਨਾਂ ਅਤੇ ਹਿੰਦੂਆਂ ਦੀਆਂ ਬਣੀਆਂ ਪੰਜਾਬੀ ਫੌਜਾਂ ਦੁਆਰਾ ਪ੍ਰਾਪਤ ਕੀਤੀਆਂ ਗਈਆਂ ਸਨ। ਉਹਨਾਂ ਦੇ ਕਮਾਂਡਰ ਵੀ ਵੱਖ-ਵੱਖ ਧਾਰਮਿਕ ਭਾਈਚਾਰਿਆਂ ਦੇ ਨਾਲ ਸੰਬੰਧਿਤ ਸਨ। ਅਠਾਰਾਂ ਸੌ ਵੀਹ 'ਚ ਰਣਜੀਤ ਸਿੰਘ ਨੇ ਯੂਰਪੀਅਨ ਅਫਸਰਾਂ ਨੂੰ ਪੈਦਲ ਸੈਨਾ ਅਤੇ ਤੋਪਖਾਨੇ ਨੂੰ ਸਿਖਲਾਈ ਦੇ ਕੇ ਆਪਣੀ ਫੌਜ ਦਾ ਆਧੁਨਿਕੀਕਰਨ ਕਰਨਾ ਸ਼ੁਰੂ ਕਰ ਦਿੱਤਾ। Maharaja Ranjit Singh ਦੇ ਖਜ਼ਾਨੇ ਦਾ ਕੀਮਤੀ ਹੀਰਾ ਕੋਹੀਨੂਰ ਸੀ। ਲਗਾਤਾਰ ਲੜਾਈਆਂ ਲੜਦੇ ਹੋਏ ਦਰਿਆਦਿਲ ਰਣਜੀਤ ਸਿੰਘ ਬਿਮਾਰ ਹੋ ਗਿਆ ਸੀ। ਅਠਾਰਾਂ ਸੌ ਅਠੱਤੀ 'ਚ ਉਸ ਨੂੰ ਅਧਰੰਗ ਦਾ ਹਮਲਾ ਹੋ ਗਿਆ ਅਤੇ ਇਲਾਜ ਦੇ ਬਾਵਜੂਦ ਉਸ ਨੂੰ ਨਹੀਂ ਬਚਾਇਆ ਜਾ ਸਕਿਆ ਅਤੇ ਸਤਾਈ ਜੂਨ ਅਠਾਰਾਂ ਸੌ ਉਨਤਾਲੀ ਨੂੰ ਉਸ ਦੀ ਮੌਤ ਹੋ ਗਈ। ਉਸ ਦਾ ਮਕਬਰਾ ਲਾਹੌਰ 'ਚ ਬਣਾਇਆ ਗਿਆ ਸੀ, ਜੋ ਅੱਜ ਕੱਲ੍ਹ ਵੀ ਉੱਥੇ ਮੌਜੂਦ ਹੈ ਤੇ ਹਰ ਸਾਲ ਉਹਨਾਂ ਦੀ ਬਰਸੀ ਤੇ ਭਾਰਤੀ ਪੰਜਾਬ ਤੋਂ ਇੱਕ ਜੱਥਾ ਲਾਹੌਰ ਜਾਂਦਾ ਹੈ ਅਤੇ ਉਹਨਾਂ ਦੀ ਸਮਾਧ ਉੱਤੇ ਨਤਮਸਤਕ ਹੁੰਦਾ ਹੈ ਅਤੇ ਹਰ ਸਾਲ ਉਹਨਾਂ ਦੀ ਬਰਸੀ ਮਨਾਈ ਜਾਂਦੀ ਹੈ। Bureau report, Chardikla Time T V.
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.